ਟੀਮ 'ਚ ਬੁਲਟ ਕਿਹਾ ਗਿਆ ਤੇ ਨਾਲ ਗਿੰਨੀ ਮਹਿਮਦਵਾਲ ਜਾਂ ਲਵਲੀ ਹੋਊਗਾ ਮਿੱਤਰੋ। ਸੋ ਟੀਮ ਤਗੜੀ ਬਣੂਗੀ ਇਹਨਾਂ ਦੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ। ਅੱਜ ਵੀ ਮਿੱਤਰੋ ਸਿਰੇ ਦੇ ਮੇਲੇ ਹੋਣੇ ਆ, ਜਿੱਦਾਂ ਰੋਜ਼ ਹੀ ਧੱਕ ਪੈ ਰਹੀ ਹੈ ਨਾ, ਹੁਣ ਕੰਮ ਜੋਰਾਂ ਤੇ ਚੱਲ ਪਊਗਾ ਲਗਭਗ। ਪਰ ਕੁਛ ਕੁ ਪਲੇਅਰ ਜੋ ਹੈ ਨਿਊਜ਼ੀਲੈਂਡ ਜਾਣਗੇ ਵੱਡੇ ਮਾਲੀ, ਸੋ ਉਹਨਾਂ ਕਰਕੇ ਵੀ ਕੰਮ ਥੋੜਾ ਜਿਹਾ ਜੋ ਹੈ ਉਲਝੂਗਾ, ਪਰ ਕੋਈ ਨਹੀਂ, ਨਵੇਂ ਮੁੰਡਿਆਂ ਨੂੰ ਮੌਕਾ ਮਿਲੇ ਯਾਰ, ਉਹ ਵੀ ਚੀਜ਼ ਵਧੀਆ। ਟੂਰਨਾਮੈਂਟਾਂ ਤੇ ਆਉਣੇ ਆ, ਅੱਜ ਕੱਪ ਦੱਸਦੇ ਆ ਤੁਹਾਨੂੰ। ਪਹਿਲਾ ਟੂਰਨਾਮੈਂਟ ਪੱਡੇ ਬੇੜ ਦੇ ਵਿੱਚ, ਕਪੂਰਥਲਾ ਇਲਾਕਾ, ਵੱਡਾ ਟੂਰਨਾਮੈਂਟ ਆ ਇਹ। ਲੱਖ ਪਹਿਲਾ ਇਨਾਮ ਆ, ਓਪਨ ਦੇ ਮੈਚ ਆ, ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ। ਪਝੱਤਰ ਹਜ਼ਾਰ ਦੂਜਾ ਇਨਾਮ, ਤੀਜਾ ਵੀ ਪੱਚੀ ਹਜ਼ਾਰ ਤੇ ਚੌਥਾ ਵੀ ਜੋ ਹੈ ਪੱਚੀ ਹਜ਼ਾਰ ਆ, ਤੇ ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਆ ਮਿੱਤਰੋ। ਸੋ ਟੂਰਨਾਮੈਂਟ ਤਗੜੇ ਤੋਂ ਤਗੜਾ ਹੀ ਆ ਇਹ ਪੱਡੇ ਵੇੜ ਦਾ, ਤੇ ਤਿੰਨ ਸੌ ਪੈਂਹਠ ਤੇ Live ਆ। ਟੀਮ 'ਚ ਬੁਲਟ ਕਿਹਾ ਗਿਆ ਤੇ ਨਾਲ ਗਿੰਨੀ ਮਹਿਮਦਵਾਲ ਜਾਂ ਲਵਲੀ ਹੋਊਗਾ ਮਿੱਤਰੋ। ਸੋ ਟੀਮ ਤਗੜੀ ਬਣੂਗੀ ਇਹਨਾਂ ਦੀ, ਬਹੁਤ ਤਗੜੀ ਟੀਮ। ਤੇ ਹੋਰ ਵੀ ਟੀਮਾਂ ਇੱਥੇ ਤਗੜੀਆਂ ਹੀ ਆਉਣੀਆਂ, ਕਿਉਂਕਿ ਜੋ ਹੈ ਯੋਧਾ ਸੰਗੋਜਲੇ ਵਾਲਾ ਵੀ ਕਮਾਲਾਂ ਹੀ ਕਰਦਾ, ਉਹ ਵੀ ਸਿਰੇ ਹੀ ਲਾਉਂਦਾ। ਸੋ ਗੁਲਜ਼ਾਰੀ ਚੱਕ ਸਿਕੰਦਰ ਵਾਲਾ, ਹੋਰ ਵੀ ਜੋ ਹੈ ਦਾ ਸੁਰਖਪੁਰ ਦੀ ਟੀਮ ਮਿੱਤਰੋ ਇੱਥੇ ਬਾਨੀ ਆ ਅੱਜ, ਬਹੁਤ ਵਧੀਆ ਟੀਮ ਆਊਗੀ ਜੀ ਚ ਪਿੰਦਾ ਸੱਜਣ ਵਾਲ, ਸੱਤੂ ਸ਼ੇਰਪੁਰ ਦੋਨੇ ਵਾਲਾ ਮਿੱਤਰੋ। ਇੱਕ ਜੋ ਹੈ ਕਨਫਰਮ ਨਹੀਂ ਸੁਰਖਪੁਰ ਦੀ ਟੀਮ 'ਚ, ਵਧੀਆ ਜੋ ਹੈ ਟੀਮ ਬਣੂਗੀ। ਸੰਗੋਜਲੇ ਦੀ ਟੀਮ ਆ ਜੀ ਚ ਛੋਟਾ ਨਾਥ ਆ, ਸੁਖਮਨ ਬਿਆਸਪੁਰੀਆ ਤੇ ਜੋਧਾ ਸੰਗੋਜਲਾ। ਇੱਕ ਹੋਰ ਮਿੱਤਰੋ ਆਊਗਾ ਤੇ ਇਹ ਜੋ ਹੈ ਰਾਤ ਤਾਈਂ ਇਹ ਇਦਾਂ ਪਲੇਅਰ ਕਲੀਅਰ ਆ, ਇੱਕ ਅੱਧਾ ਚੇਂਜ ਹੋ ਸਕਦਾ, ਉਹ ਪਲੇਅਰ ਤੇ ਡਿਪੈਂਡ ਹੁੰਦਾ। ਟੀਮਾਂ ਜੋ ਆ ਰਹੀਆਂ ਪੱਕਾ ਹੀ ਹੁੰਦੀਆਂ ਟੀਮਾਂ ਤਾਂ, ਖੀਰਾਂ ਦੀ ਟੀਮ ਪੱਕਾ ਹੀ ਖੇਡੂਗੀ, ਦਿਆਲਪੁਰ ਦੀ ਟੀਮ ਮਿੱਤਰੋ ਪੱਕਾ ਹੀ ਆ ਰਹੀ ਆ, ਵਕੀਲਾਂ ਵਾਲ ਦੀ ਟੀਮ, ਮਸਤਗੜ੍ਹ ਦੀ ਟੀਮ, ਇਹ ਪੱਕਾ ਹੀ ਮਿੱਤਰੋ ਟੀਮਾਂ ਖੇਡਣਗੀਆਂ। ਸ਼ੀਲੂ ਵੀ ਰੈਸਟ ਤੇ ਅੱਜ, ਔਲਖਾਂ ਵਾਲਾ ਅੰਮ੍ਰਿਤ ਵੀ ਰੈਸਟ ਤੇ, ਅੰਬਾ ਵੀ ਰੈਸਟ ਤੇ ਆ, ਦੀਪ ਵੀ ਰੈਸਟ ਤੇ ਆ ਮਿੱਤਰੋ, ਤੇ ਸ਼ਗਰਪੁਰੀਏ ਵੀ ਜੋ ਹੈ ਅੱਜ ਕਿਤੇ ਨਹੀਂ ਖੇਡਦੇ, ਤੇ ਬਾਕੀ ਹਰਿਆਣੇ 'ਚ ਵੀ ਅੱਜ ਮੇਲਾ ਹੈ ਨਹੀਂਗਾ, ਤਾਂ ਕਰਕੇ ਮਿੱਤਰੋ ਇਹੀ ਟੂਰਨਾਮੈਂਟ ਮੇਨ ਆ। ਇਹ ਕੱਪ ਦੇ ਮਿੱਤਰੋ ਜਿੰਨੇ ਪਲੇਅਰ ਹੋਏ ਨਾ, ਉਹ ਸਾਰੇ ਹੀ ਜੋ ਹੈ ਵੱਡੇ ਮੱਲ ਇੱਥੇ ਆਉਣਗੇ। ਜੋ ਮੈਨੂੰ ਕਲੀਅਰ ਸੀਗਾ ਉਹ ਤੁਹਾਨੂੰ ਕਲੀਅਰ ਕਰਤਾ। ਹੋਰ ਕਿਤੇ ਅੱਜ ਕੱਪ ਹੋਇਆ ਉਹ ਤੁਸੀਂ ਜ਼ਰੂਰ ਕਲੀਅਰ ਕਰਿਓ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀਗੀ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਅੱਜ ਮੈਂ ਮਿਲਦਾ ਨਵੀਂ ਅਪਡੇਟ ਲੈ ਕੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।